ਚੰਡੀਗੜ੍ਹ ਬਾਈਪਾਸ ਰੋਡ ਤੇ ਪਿੰਡ ਢੱਕ ਪੰਡੋਰੀ ਦੇ ਤਿੰਨ ਨੌਜਵਾਨਾਂ ਨੂੰ ਇੱਕ ਪ੍ਰਾਈਵੇਟ ਬੱਸ ਨੇ ਟੱਕਰ ਮਾਰ ਦਿੱਤੀ, ਜੋ ਮੋਟਰਸਾਈਕਲ ਤੇ ਸਵਾਰ ਹੋ ਕੇ ਫਗਵਾੜਾ ਆ ਰਹੇ ਸਨ। ਤਿੰਨਾਂ ਨੂੰ ਚੱਕ ਕੇ ਆਸ-ਪਾਸ ਦੇ ਲੋਕਾਂ ਨੇ ਸਿਵਲ ਹਸਪਤਾਲ ਵਿੱਚ ਭਰਤੀ ਕਰਵਾਇਆ, ਜਿਸ ਵਿੱਚ ਇੱਕ ਦੀ ਹਾਲਤ ਗੰਭੀਰ ਦੇਖਦੇ ਹੋਏ ਡਾਕਟਰਾਂ ਨੇ ਉਸ ਨੂੰ ਜਲੰਧਰ ਰੈਫਰ ਕਰ ਦਿੱਤਾ। PHAGWARA EXPRESS NEWS LIVE ਤੋਂ ਵਿਨੋਦ ਸ਼ਰਮਾ ਦੇ ਨਾਲ ਹਰਨੇਕ ਸਿੰਘ ਦੀ ਵਿਸ਼ੇਸ਼ ਰਿਪੋਰਟ। ਕੀ ਨਾਮ ਆ?
ਹਾਂਜੀ।
ਕੀ ਨਾਮ ਤੁਹਾਡਾ?
ਹਨੀ।
ਇਹ ਕਿੱਥੋਂ ਕਿੱਥੇ ਆ ਰਹੇ ਸੀ?
ਢੱਕ ਪੰਡੋਰੀ ਤੋਂ ਫਗਵਾੜੇ ਜਾ ਰਹੇ ਸੀ ਚੱਕ ਕੇ।
ਤੇ ਕਿੱਥੇ ਕਾ ਕੇ ਐਕਸੀਡੈਂਟ ਹੋਇਆ?
ਚੰਡੀਗੜ੍ਹ ਬਾਈਪਾਸ।
ਬੱਸ ਕਿੱਧਰ ਤੋਂ ਆ ਰਹੇ ਸੀ?
ਬਾਈਪਾਸ ਨਵੇਂ ਸ਼ਹਿਰ।
ਨਵੇਂ ਸ਼ਹਿਰ ਜਾ ਰਹੇ ਸੀ ਤੇ ਫਿਰ ਕੀ ਲੱਗਾ ਬੱਸ ਦਾ?
ਬੱਸ ਦੀ ਫਰੰਟ ਲੱਗਾ, ਬੈਕ ਤੋਂ ਮਾਰਿਆ।
ਪ੍ਰਾਈਵੇਟ ਸੀ ਕਿ ਸਰਕਾਰੀ ਸੀ ਬੱਸ?
ਤਾਂ ਪ੍ਰਾਈਵੇਟ ਹੀ ਸੀ।
ਕਿੰਨੇ ਬੰਦੇ ਸੀ ਮੋਟਰਸਾਈਕਲ ਤੇ?
ਤਿੰਨ ਜਣੇ ਸੀ।
ਨਾਮ ਕੀ ਹੈ?
ਹਾਂਜੀ।
ਨਾਮ?
ਉਹ ਇੱਕ ਸੌਰਵ ਤੇ ਇੱਕ ਕਾਰਲਸ ਤੇ ਇੱਕ ਮੈਂ।
ਤੁਹਾਡਾ ਕੀ ਨਾਮ?
ਹਾਂਜੀ।
ਹਣੀ। ਤੇ ਕੌਣ ਲਿਆਇਆ ਉੱਥੋਂ ਤੁਹਾਨੂੰ?
ਇੱਥੇ ਆਟੋ 'ਚ ਆਇਆ, ਨਾਲ ਹੈਗੇ ਸੀ ਪਿੰਡ ਦੇ।
ਹਾਂਜੀ ਸਰ।
ਹਾਂਜੀ, ਮੈਂ ਡਾਕਟਰ ਜੀ ਐਚ ਚੰਦਰ, ਸਿਵਲ ਹਸਪਤਾਲ 'ਚ ਮਾਰਨਿੰਗ ਡਿਊਟੀ 'ਤੇ ਤੈਨਾਤ ਹਾਂ ਤੇ ਤਕਰੀਬਨ 10-11 ਵਜੇ ਦੋ ਪੇਸ਼ੈਂਟ, ਜਿਸ ਦਾ ਨਾਮ ਸੌਰਵ ਤੇ ਕਾਰਲਸ ਆ, ਐਕਸੀਡੈਂਟ ਹੋਇਆ ਚੰਡੀਗੜ੍ਹ ਭੁੱਲਰ ਬਾਈਪਾਸ ਤੇ।
ਰੈਫਰ ਕਿਹਨੂੰ ਕੀਤਾ?
ਤੇ ਸੌਰਵ, ਜਿਹਦੇ ਵਿੱਚ ਥੋੜ੍ਹੀ ਜਿਹੀ ਸਿਰ ਦੀ ਸੱਟ ਹੈਗੀ, ਉਹਦੇ ਸੀਟੀ ਸਕੈਨ ਕਰਾ ਕੇ ਫਸਟ ਏਡ ਦੇ ਕੇ ਰੈਫਰ ਕਰ ਦਿੱਤਾ।